ਡਰਾਈਵਰ ਕਿੱਥੇ ਦਾ? ਉਧਰ ਉਹ ਡਰਾਈਵਰ।
ਉਧਰ ਆ ਜਾਓ, ਉਧਰ ਜਨਾਬ, ਉਧਰੋਂ ਖੜੇ ਆ ਜਾਓ।
ਇੱਧਰ ਆਓ ਜੀ ਡਰਾਈਵਰ ਸਾਹਿਬ, ਇੱਧਰ ਆਓ। ਤੁਹਾਨੂੰ ਕਿੰਨੇ ਬੱਚੇ ਲਾਓਗੇ ਇਹਦੇ ਵਿੱਚ?
ਇਹਦੇ ਵਿੱਚ ਬਵੰਜਾ ਸੀਟਰ ਆ ਜੀ ਸਕੂਲ ਵਾਲਾ, ਬਵੰਜਾ ਸੀਟਰ। ਹੁਣ ਜੇ ਨਿਆਣੇ ਹੈਗੇ ਆ ਜ਼ਿਆਦਾ।
ਇਹਦੇ ਵਿੱਚ ਇਕਿਆਸੀ ਬੱਚੇ ਆ।
ਕੋਈ ਹਾਦਸਾ ਕੋਈ ਹਾਦਸਾ ਹੋ ਜਵੇ, ਕੌਣ ਜ਼ਿੰਮੇਵਾਰ?
ਜ਼ਿੰਮੇਵਾਰ ਹੈ?
ਸਰ, ਅਸੀਂ ਵੀ ਅਸੀਂ ਵੀ ਇਹੀ ਕਹਿ ਰਹੇ ਹਾਂ, ਪਰ ਬੱਚੇ ਨਹੀਂ ਸਮਝਦੇ ਇਸ ਗੱਲ ਨੂੰ।
ਤੇਰੀ ਬਵੰਜਾ ਸੀਟਰ ਆ?
ਬਵੰਜਾ ਸੀਟਰ।
ਲਓ ਜੀ, ਡਰਾਈਵਰ ਦੇ ਬਿਆਨ, ਬਵੰਜਾ ਸੀਟਰ ਬੱਸ ਆ, ਬਵੰਜਾ ਬੱਚੇ ਬਹਿ ਸਕਦੇ ਆ। ਤੇ ਜਿਹੜੇ ਕਿ ਬੱਚੇ ਜਿਹੜੇ ਇਸ ਟਾਈਮ ਬੈਠੇ ਆ ਬੱਸ ਦੇ ਵਿੱਚ, ਮੈਂ ਗਿਣਤੀ ਕੀਤੀ ਆ, ਇਕਾਸੀ ਬੱਚੇ।
ਹੂੰ।
ਕੋਈ ਹਾਦਸਾ ਕੋਈ ਹਾਦਸਾ ਹੋ ਜਵੇ, ਕੌਣ ਜ਼ਿੰਮੇਵਾਰ?
ਜ਼ਿੰਮੇਵਾਰ ਹੈ?
ਸਰ, ਅਸੀਂ ਵੀ ਅਸੀਂ ਵੀ ਇਹੀ ਕਹਿ ਰਹੇ ਹਾਂ, ਪਰ ਬੱਚੇ ਨਹੀਂ ਸਮਝਦੇ ਇਸ ਗੱਲ ਨੂੰ। ਬੱਚੇ ਬਲਕਿ ਸਾਨੂੰ ਕਹਿ ਦਿੰਦੇ ਆ ਵੀ ਸਾਨੂੰ ਲੈ ਕੇ ਨਹੀਂ ਜਾਂਦੇ। ਅਸੀਂ ਬਲਕਿ ਦੇਖੋ ਅੱਜ ਛੋਟੇ ਬੱਚੇ ਬਿਠਾਏ ਆ ਪਹਿਲਾਂ, ਪਰ ਫਿਰ ਵੀ ਵੱਡੇ ਬੱਚੇ ਕਹਿੰਦੇ ਨਹੀਂ, ਅਸੀਂ ਜਾਣਾ ਹੈ। ਹੁਣ ਅਸੀਂ ਕੀ ਕਰ ਸਕਦੇ ਹਾਂ?
ਕਿਉਂਕਿ ਰੋਡਵੇ ਰੋਡਵੇ ਬੱਸ ਥੋੜਾ ਨਹੀਂ ਹੈਗੀ ਜਿਹੜੇ ਇਦਾਂ ਬੱਚੇ ਖੜੇ ਹੋ ਕੇ ਜਾ ਰਹੇ ਨੇ ਗਰਮੀ ਦੇ ਵਿੱਚ।
ਪਤਾ ਹੈ, ਰੋਡਵੇ ਬੱਸ ਨਹੀਂ ਹੈਗੀ ਸਰ।
ਤੁਹਾਡੇ ਕੋਲ ਹੋਰ ਬੱਸਸ ਅਵੇਲੇਬਲ ਨਹੀਂ ਹੈਗੀਆਂ ਜਿਹੜਾ ਤੁਸੀਂ ਓਵਰਲੋਡ ਬੱਚਿਆਂ ਨੂੰ
ਸਰ, ਬੱਸ ਬੱਸਾਂ ਤਾਂ ਮੈਮ ਬਹੁਤ ਹੈ, ਬੱਸਾਂ ਲੱਗੀਆਂ ਵੀ ਹੋਈਆਂ।
ਫੇਰ ਮੈਡਮ, ਫੇਰ ਕਿੱਦਾਂ ਓਵਰਲੋਡ ਹੋ ਸਕਦੇ ਬੱਚੇ?
ਕੀ ਕਾਰਨ
ਫਿਰ ਤੇ ਬਹਿ ਕੇ ਜਾਣਾ ਪਸੰਦ ਹੀ ਕਰਨਗੇ ਨਾ।
ਸਰ, ਮੈਂ ਬੱਚੇ ਨਹੀਂ ਮੰਨਦੇ। ਇਹਨਾਂ ਨੂੰ ਕਹੀਦਾ ਹੈ ਵੀ ਤੁਸੀਂ ਸੈਕਿੰਡ ਰੂਟ 'ਚ ਆ ਜਾਓ, ਬੈਠ ਕੇ ਆਉਂਗੇ, ਪਰ ਬੱਚੇ ਨਹੀਂ ਮੰਨਦੇ, ਕਹਿ ਦਿੰਦੇ ਅਸੀਂ ਖੜੇ ਹੋ ਕੇ ਜਾਣਾ ਮਨਜ਼ੂਰ ਹੈ।
ਨਹੀਂ, ਕੋਈ ਤੁਸੀਂ ਸਟ੍ਰਿਕਟਨੈਸ ਨਹੀਂ ਵਰਤਦੇ ਕਿਉਂਕਿ ਬੱਚਿਆਂ ਦਾ ਸਵਾਲ ਹੈ।
ਹੁਣ ਅਸੀਂ ਸਟ੍ਰਿਕਟਨੈਸ ਕੀ ਕਰੀਏ ਫਿਰ? ਪੇਰੈਂਟਸ ਸਾਨੂੰ ਕਹਿਣਾ ਕਿ ਸਾਡੇ ਬੱਚਿਆਂ ਨੂੰ ਡਾਂਟਦੇ ਆ ਜਾਂ ਏਦਾਂ ਆ।
ਮੈਡਮ, ਮੈਡਮ। ਮੈਡਮ, ਪਰ ਇੰਨੇ ਬੱਚੇ ਭਰ ਕੇ ਲੈ ਜਾਣਾ, ਕਿਤੇ ਕੋਈ ਵੱਡਾ ਹਾਦਸਾ ਹੋ ਜਾਵੇ ਫੇਰ ਵੀ ਤਾਂ ਸਕੂਲ ਜ਼ਿੰਮੇਦਾਰ ਹੋਏਗਾ।
ਇੱਕਦਮ ਹੋ ਗਿਆ।
ਲੇਕਿਨ ਤੁਸੀਂ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਭੱਜਦੇ ਹੋਏ ਨਜ਼ਰ ਆ ਰਹੇ ਆਪਣੀ ਜ਼ਿੰਮੇਵਾਰੀ ਤੋਂ ਤੁਸੀਂ?
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਦੱਸਿਆ ਜਾ ਰਿਹਾ ਕਿ ਮੈਜ਼ਰਮੈਂਟ ਜਿਹੜੀ ਫੇਲ।
ਡਰਾਈਵਰ ਸਾਹਿਬ, ਇੱਧਰ ਆਓ।
ਹਾਂ ਬਿਲਕੁਲ, ਆ ਡਰਾਈਵਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ।
ਇੱਕ ਮਿੰਟ, ਇੱਕ ਮਿੰਟ ਖਲੋ ਜਾਓ।
ਹਾਂਜੀ ਹਾਂਜੀ, ਕਰੋ ਕਰੋ ਗੱਲ ਕਰੋ ਤੁਸੀਂ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਕਿੰਨੇ ਬੱਚੇ ਲਾਓਗੇ ਇਹਦੇ ਵਿੱਚ?
ਇਹਦੇ ਵਿੱਚ ਬਵੰਜਾ ਸੀਟਰ ਆ ਜੀ ਸਕੂਲ ਵਾਲਾ, ਬਵੰਜਾ ਸੀਟਰ। ਹੁਣ ਜੇ ਨਿਆਣੇ ਹੈਗੇ ਆ ਜ਼ਿਆਦਾ।
ਇਹਦੇ ਵਿੱਚ ਇਕਿਆਸੀ ਬੱਚੇ ਆ। ਤੇਰੀ ਬਵੰਜਾ ਸੀਟਰ ਆ?
ਮੇਰੀ ਬਵੰਜਾ ਸੀਟਰ ਸੱਠ ਬਹਿ ਜਾਣੇ।
ਲਓ ਜੀ, ਡਰਾਈਵਰ ਦੇ ਬਿਆਨ, ਬਵੰਜਾ ਸੀਟਰ ਬੱਸ ਆ, ਬਵੰਜਾ ਬੱਚੇ ਬਹਿ ਸਕਦੇ ਆ। ਤੇ ਜਿਹੜੇ ਕਿ ਬੱਚੇ ਜਿਹੜੇ ਇਸ ਟਾਈਮ ਬੈਠੇ ਆ ਬੱਸ ਦੇ ਵਿੱਚ, ਮੈਂ ਗਿਣਤੀ ਕੀਤੀ ਆ, ਇਕਾਸੀ ਬੱਚੇ।
ਲੇਕਿਨ ਕਿੰਨੇ ਬੱਚੇ ਆ ਟੋਟਲ?
ਹੂੰ।
ਸਰ,
ਤੇ ਇੱਕ ਬੱਚੇ ਵੀ ਓਵਰਲੋਡ ਹੈ, ਦੂਜਾ ਨੰਬਰ ਵੀ ਗਲਤ ਲੱਗਾ ਹੋਇਆ।
ਹਾਂ, ਇੱਕ ਨੰਬਰ ਵੀ ਗਲਤ ਲੱਗਾ ਵਾ, ਬੱਚੇ ਵੀ ਓਵਰਲੋਡ ਆ।
ਬਵੰਜਾ ਸੀਟਰ ਹੈਗੀ ਆ ਜੀ, ਸੱਠ ਜਾਣੇ ਬਹਿ ਜਾਂਦੇ ਤਕਰੀਬਨ ਇਹਦੇ ਵਿੱਚ।
ਹਾਂ, ਬਵੰਜਾ ਤਾਂ ਬਵੰਜਾ ਹੀ ਬਹਿਣਗੇ।
ਸੀਟਾਂ ਤੇ ਬਵੰਜਾ ਹੀ ਬੈਠਣਗੇ।
ਸਰ, ਇੱਕ ਸਵਾਲ ਹੋਰ ਹੈਗਾ ਜੀ, ਇਹ ਬੱਸ ਦਾ ਜਿਹੜਾ ਨੰਬਰ ਹੈ, ਇਹ ਬਾਈਕ ਨੰਬਰ ਕਿੱਦਾਂ ਲੱਗ ਗਿਆ ਜੀ ਇੱਥੇ?
ਮਾਲਕ ਨੂੰ ਪਤਾ, ਆਪਾਂ ਨੂੰ ਅਸੀਂ ਤਾਂ ਡਰਾਈਵਰ ਆ।
ਨਹੀਂ, ਡਰਾਈਵਰ ਤੁਸੀਂ ਜਦੋਂ
ਅਸੀਂ ਤਾਂ ਦਿਹਾੜੀਦਾਰ ਆ।
ਮਾਲਕ ਕੌਣ ਹੈ ਯਾਰ?
ਰਿਸਪੌਂਸਿਬਿਲਟੀ ਤਾਂ ਤੁਹਾਡੀ ਬਣਦੀ ਨਾ, ਗੱਡੀ ਤਾਂ ਤੁਸੀਂ ਚਲਾ ਰਹੇ ਨਾ।
ਮਾਲ ਨਹੀਂ ਨਾ ਮਾ- ਮਾਲਕਾਂ ਨੇ ਹੁਣ ਵਰਦੀ ਦੇਣੀ, ਮਾਲਕਾਂ ਨੇ ਸਰਵ ਦੇਣਾ ਵੀਰੇ, ਅਸੀਂ ਇਦਾਂ ਨਹੀਂ ਨਾ
ਵਿੱਕੀ ਭਾਜੀ,
ਸਰ
ਕਰਦੇ।
ਤੁਸੀਂ ਇੱਧਰ ਨੂੰ ਹੋ ਜਾਓ।
ਸਰ ਤੁਸੀਂ ਗੱਡੀ ਚਲਾ ਰਹੇ ਹੋ, ਨੰਬਰ ਗਲਤ ਲੱਗਾ।
ਹਾਂਜੀ ਹਾਂਜੀ। ਨਹੀਂ, ਹੁਣ ਸਾਨੂੰ ਤਾਂ ਨੰਬਰ ਦਾ ਪਤਾ ਨਹੀਂ। ਹੁਣ ਮੈਂ ਜਿੱਦਾਂ ਹੁਣ ਅੱਜ ਆਇਆ, ਮੈਨੂੰ ਤਾਂ ਇਹ ਪਤਾ ਨਹੀਂ ਇਹਦੇ ਤੇ ਕਿਹੜਾ ਡਾਕੂਮੈਂਟ ਚੱਲ ਰਿਹਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਕੂਲ 'ਚ ਕੰਮ ਕਰਦੇ ਹੋਏ?
ਮੈਨੂੰ ਇੱਥੇ ਹੋ ਗਿਆ ਜੀ ਛੇ ਮਹੀਨੇ ਹੋਏ ਸਰ।
ਛੇ ਮਹੀਨੇ। ਤੇ ਛੇ ਮਹੀਨਿਆਂ ਦੇ ਵਿੱਚ ਤੁਸੀਂ ਕੁਝ ਵੈਰੀਫਿਕੇਸ਼ਨ ਨਹੀਂ ਕੀਤੀ ਕਿ ਇਹ ਨੰਬਰ?
ਸਰ, ਇਹੀ ਬੱਸ ਤੁਸੀਂ ਚਲਾ ਰਹੇ ਹੋ?
ਵੈਰੀਫਿਕੇਸ਼ਨ ਉਹ ਕਹਿੰਦੇ ਆ ਨੰਬਰ ਪਲੇਟ ਆ ਜਾਣੀ ਆ। ਹੁਣ ਆਹ ਸਰਕਾਰੀ ਕੰਮ ਚੱਲਣ ਨਹੀਂ ਡੇ। ਮੇਰਾ ਤਾਂ ਹੁਣ ਲਾਇਸੈਂਸ ਨੂੰ ਫੋਟੋ ਕਰਾਈ ਨੂੰ ਮੇਰੇ ਕੋਲ ਲਾਇਸੈਂਸ ਵਾ, ਚਾਰ ਮਹੀਨੇ ਹੋ ਗਏ ਮੇਰੀ ਫੋਟੋ ਹੋਈ ਨੂੰ, ਹਾਲੇ ਤੱਕ ਮੈਨੂੰ ਲਾਇਸੈਂਸ ਨਹੀਂ ਮਿਲਿਆ।
ਆਈਡੀ ਥੋੜੀ ਥੱਲੇ ਕਰ ਲਓ ਮੈਡਮ।
ਸਰਕਾਰੀ ਡਾਕੂਮੈਂਟ ਤਾਂ ਪ੍ਰੋਬਲਮ ਆ ਨਾ, ਹੁਣ ਅਸੀਂ ਕੀ ਕਰੀਏ?
ਅੱਛਾ, ਇਹ ਫੇਰ ਤੇ ਨਾ ਤੁਹਾਡਾ ਲਾਇਸੈਂਸ ਤੁਹਾਡੇ ਕੋਲ ਆ,
ਨਾਮ ਕੀ ਹੈ ਜੀ ਤੁਹਾਡਾ?
ਨਹੀਂ, ਲਾਇਸੈਂਸ ਮੇਰੇ ਕੋਲ ਆ,
ਨਾਮ
ਤੁਸੀਂ ਉਹਨੇ ਕਿਹਾ
ਉਹਦੀ
ਕੀ ਹੈ ਜੀ ਤੁਹਾਡਾ?
ਨਾ
ਕਾਪੀ ਆ ਮੇਰੇ ਕੋਲ।
ਨਾਮ ਕੀ ਹੈ ਤੁਹਾਡਾ?
ਉਹਦੇ ਕਾਪੀ ਤੁਹਾਡੇ ਕੋਲ ਲਾਇਸੈਂਸ ਦੀ।
ਮੇਰਾ ਨਾਮ ਰਾਜਵਿੰਦਰ,
ਰਾਜਵਿੰਦਰ।
ਕਿੱਥੇ ਦੇ ਰਹਿਣ ਵਾਲੇ?
ਮੈਂ Jalandhar ਦਾ ਹੀ ਹਾਂ।
ਅੱਛਾ, ਬੱਸ ਦੇ ਵਿੱਚ ਜਿਹੜੇ ਓਵਰਲੋਡਡ ਬੱਚੇ ਬਿਠਾਏ ਹੋਏ ਆ, ਉਹਦੀ ਜ਼ਿੰਮੇਵਾਰੀ, ਕੱਲ ਨੂੰ ਕੋਈ ਹਾਦਸਾ ਹੋ ਜਾਂਦਾ, ਕੌਣ ਜ਼ਿੰਮੇਵਾਰੀ?
ਨਹੀਂ, ਦੇਖੋ ਉਹਦੇ ਮੈਂ ਦੇਖੋ ਇਹ ਗੱਲ ਦੀ ਪਹਿਲਾਂ ਸਕੂਲ ਮੈਨੇਜਮੈਂਟ ਨੂੰ ਆਪਾਂ ਕਹੀਓ ਆ, ਠੀਕ ਹੈ ਨਾ, ਕੱਲ ਨੂੰ ਗੱਲਬਾਤ ਕਰਨਗੇ ਬੱਚੇ।
ਇਹ ਸਕੂਲ ਵਾਲਿਆਂ ਨੇ ਕਿਹਾ ਹੈਗਾ ਵੀ ਬਵੰਜਾ ਸੀਟਾਂ ਤੇ ਇਕਿਆਸੀ ਬੱਚੇ ਬਹਾ ਲਓ।
ਨਹੀਂ, ਦੇਖੋ ਜੀ, ਸਕੂਲ ਵਾਲਿਆਂ ਨੇ ਹੁਣ ਜਿਹੜੇ ਬੱਚੇ ਕਹਿੰਦੇ ਵੀ ਅਸੀਂ ਘਰ ਨੂੰ ਛੇਤੀ ਟਾਈਮ ਨਾਲ ਜਾਣਾ, ਠੀਕ ਆ ਜੀ, ਉਹ ਬੱਚੇ ਆਪ ਧੱਕੇ ਨਾਲ
ਕੀ ਕਰੀਏ ਯਾਰ? ਮੈਡਮ, ਆਈਡੀ ਥੱਲੇ ਕਰ ਲਓ ਮਨੂ ਮੈਡਮ।
ਨਹੀਂ, ਇਹਦੇ ਨਾਲ ਇਹਦੇ ਨਾਲ ਵੀ ਤੁਸੀਂ ਅਲਾਉ ਕਰ ਦਿੰਦੇ ਹੋ ਵੀ ਬਵੰਜਾ ਸੀਟਰ ਤੇ ਇਕਿਆਸੀ ਇਕਿਆਸੀ ਬੰਦੇ ਤਾਂ ਤੁਸੀਂ ਬਿਠਾਏ ਹੋਏ ਨਾ।
ਬਹਿੰਦੇ ਆ। ਨਹੀਂ, ਅਸੀਂ ਨਹੀਂ ਲੋ ਕਰਦੇ, ਅਸੀਂ ਤਾਂ ਇੱਥੇ ਹੁਣ ਚਲੋ ਠੀਕ ਆ, ਉਹ ਹੁਣ ਸਕੂਲ ਮੈਨੇਜਮੈਂਟ ਨਾਲ ਤੁਸੀਂ ਗੱਲ ਕਰੋ, ਲਾਗੇ ਸਕੂਲ ਆ, ਜਾ ਕੇ ਗੱਲ ਕਰੋ।
ਪਤਾ ਸਕੂਲ ਨਹੀਂ, ਬ- ਬੱਚੇ ਤਾਂ ਤੁਹਾਡੀ ਬੱਸ 'ਚ ਬੈਠੇ।
ਭਾਈ, ਰਿਸਪੌਂਸਿਬਿਲਟੀ ਤਾਂ ਤੁਹਾਡੀ ਬਣਦੀ ਆ ਨਾ। ਤਸਵੀਰਾਂ ਦੇਖ ਸਕਦੇ।
ਇਹ ਬੱਸਾਂ ਸੀਨੀਅਰ ਅਫਸਰਾਂ ਨੂੰ ਸਾਨੂੰ ਮਤਲਬ ਹੁਕਮ ਹੋਇਆ ਵੀ ਨਾਕਾ ਲਾ ਕੇ ਤੇ ਬੱਸਾਂ ਦੇ ਬੱਚੇ ਚੈੱਕ ਕਰੋ ਵੀ ਕਿੰਨੇ ਕਿੰਨੇ ਬੱਚੇ ਬੈਠੇ ਆ ਗੱਡੀਆਂ 'ਚ, ਔਰ ਗੱਡੀਆਂ ਦੇ ਨੰਬਰ ਸਹੀ ਦੇਖੋ ਵੀ ਸਹੀ ਨੇ।
ਜੀ। ਹੂੰ
ਜਦੋਂ ਇਹ ਬੱਸ ਦਾ ਅਸੀਂ ਨੰਬਰ ਚੈੱਕ ਕੀਤਾ, ਇਹ ਜਿਹੜਾ ਵਾ ਇਹ ਮੋਟਰਸਾਈਕਲ ਦਾ ਨੰਬਰ ਲੱਗਾ ਜੀ।
ਹੂੰ
ਜਦੋਂ ਡਰਾਈਵਰ ਨਾਲ ਗੱਲ ਕੀਤੀ, ਕਹਿੰਦਾ ਮੈਨੂੰ ਇਹਦੇ ਬਾਰੇ ਪਤਾ ਨਹੀਂਗਾ, ਇਹ ਮਾਲਕ ਨੂੰ ਪਤਾ ਵਾ। ਮਾਲਕ ਦੇ ਨਾਲ ਗੱਲ ਕੀਤੀ, ਉਹਨੂੰ ਦੁਬਾਰਾ ਆਂਦਾ ਮੈਂ ਤੁਹਾਨੂੰ ਇਹਦੇ ਕਾਗਜ਼ ਇੱਥੇ ਜਮ੍ਹਾਂ ਵਾ ਜੀ। ਮੈਂ ਕਿਹਾ ਨੰਬਰ ਦੱਸੋ ਸਹੀ, ਅਸੀਂ ਚੈੱਕ ਕਰ ਲੈਂਦੇ ਆ।
ਹੂੰ
ਉਹ ਜਦੋਂ ਦੁਬਾਰਾ ਨੰਬਰ ਉਹਨਾਂ ਪਾਇਆ, ਫੇਰ ਗਲਤ ਆਇਆ, ਫੇਰ ਕਿਸੇ ਹੋਰ ਬਾਈਕ ਦਾ ਆ ਗਿਆ। ਫੇਰ ਉਹਨੂੰ ਕਿਹਾ ਵੀ ਇਹ ਤੇਰਾ ਨੰਬਰ ਜਿਹੜਾ ਗਲਤ ਆ। ਫੇਰ ਉਹਨੇ ਦੁਬਾਰਾ ਜਿਹੜਾ ਇਹਦਾ ਸਹੀ ਨੰਬਰ ਪਾਇਆ ਸਾਨੂੰ, ਜਿਹੜਾ ਕਿ ਇਹਦਾ ਮੈਂ ਇੱਕ ਨੰਬਰ ਪਲੇਟ ਦਾ, ਬੱਚਿਆਂ ਦਾ ਓਵਰਲੋਡ, ਡਰਾਈਵਰ ਦੀ ਵਰਦੀ ਦਾ ਤੇ ਆਪਣੇ ਕਿਹੜਾ ਓਵਰਲੋਡ ਦਾ, ਇਹਦਾ ਮੈਂ ਚਲਾਨ ਭਰਤਾ।
ਸਰ, ਸਿਰਫ ਚਲਾਨ ਕੱਟ ਕੇ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਕਿ ਐਡੀ ਵੱਡੀ ਅਣਗਹਿਲੀ ਹੈ ਇਹ, ਤੇ ਕਿਸੇ ਜੇ ਕਿਸੇ ਆਮ ਅ, ਗੱਡੀ ਦੇ ਉੱਤੇ ਨੰਬਰ ਲੱਗਾ ਹੁੰਦਾ, ਫਿਰ ਤੁਸੀਂ ਉਹ ਗੱਡੀ ਇੰਪਾਊਂਡ ਕਰਦੇ ਜਾਂ ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਕਰਦੇ, ਲੇਕਿਨ ਕਿਤੇ ਨਾ ਕਿਤੇ ਤੁਸੀਂ ਕਹਿ ਰਹੇ ਹੋ ਚਲਾਨ ਕੱਟ ਕੇ ਇਹਨਾਂ ਦੇ ਹੱਥ 'ਚ ਫੜਾ ਦਿੱਤੇ, ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਵੀ ਬ- ਬੜੀ ਵੱਡੀ ਗਲਤੀ ਕਰ ਰਹੇ ਹੋ?
ਹੈ ਤੇ ਅਣਗਹਿਲੀ ਹੈ ਜੀ। ਜੀ ਹੈ ਹੈ ਗਲਤ ਆ ਜੀ, ਹੈ ਗਲਤ ਆ।
ਹਾਂਜੀ,
ਗੱਡੀ ਮੈਨੂੰ ਤੇ ਕੀ, ਮੈਂ ਬਾਉਂਡ ਕਰ ਦੇਣਾ, ਮੈਂ ਤੇ ਬੱਚਿਆਂ ਦਾ ਕਰਕੇ ਵੀ ਬੱਚੇ ਖਰਾਬ ਹੋਣਗੇ, ਗਰਮੀ ਜ਼ਿਆਦਾ ਵਾ।
ਤੇ ਬੱਚੇ ਤੇ ਅੱਗੇ ਹੀ ਓਵਰਲੋਡ ਹੈ, ਜਦੋਂ ਬਵੰਜਾ ਦੀ ਥਾਂ ਤੇ ਅੱਸੀ।
ਵੀ ਜੋ ਇੱਕ ਆਰਸੀ ਜਿਹੜੀ ਹੈ ਨਾ, ਆਰਸੀ ਜਿਹੜੀ ਹੈ ਉਹ ਤੇ ਕਰ ਹੀ ਦਿੱਤਾ ਉਹਦਾ ਚਲਾਨ ਜੀ, ਉਹਦਾ ਜੁਰਮਾਨਾ ਭਰੇਗਾ ਉਹ।
ਹੂੰ
ਓਵਰਲੋਡਿੰਗ ਦਾ ਉਹ ਜੁਰਮਾਨਾ ਭਰੇਗਾ ਆਪੇ।
ਹਲਕਾ ਹੀ।
ਜਿਹੜੇ ਅਸੀਂ ਓਵਰਲੋਡ ਬੱਚੇ ਗਿਣੇ ਆ, ਉਹਦਾ ਜੁਰਮਾਨਾ ਭਰੇਗਾ ਉਹ।
ਜਦੋਂ ਕਿਸੇ ਆਮ ਪਰਸਨ ਦੀ ਕਿਤੇ ਗੱਡੀ ਹੁੰਦੀ, ਉਹਦੇ 'ਚ ਛੇ ਮੈਂਬਰ ਬੈਠੇ ਹੁੰਦੇ ਤੇ ਉਹਨਾਂ ਨੂੰ ਵੀ ਇਦਾਂ ਹੀ ਕੀਤਾ ਜਾਣਾ ਚਾਹੀਦਾ।
ਠੀਕ ਹੈ।
ਉਦਾਂ ਮੈਂ ਤੇ ਉਦਾਂ ਕਰਦਾ, ਮੈਂ ਆਪਣੀ ਡਿਊਟੀ ਤੇ ਉਦਾਂ ਹੀ ਕਰਦਾ।
ਸਰ, ਇੱਕ ਸਵਾਲ ਹੋਰ ਹੈਗਾ ਕਿ ਲਾਪਰਵਾਹੀ ਜਿਹੜੀ ਡਰਾਈਵਰ ਦੀ ਨਹੀਂ ਹੈਗੀ?
ਦੂਸਰੇ ਦਾ ਨਹੀਂ ਮੈਨੂੰ ਪਤਾ।
ਛੇ ਮਹੀਨੇ ਹੋ ਗਏ, ਚਲੋ ਕੰਮ ਕਰ ਰਿਹਾ ਜੇ ਸਕੂਲ ਦੀ ਬੱਸ ਚਲਾ ਰਿਹਾ, ਉਹਨੂੰ ਇੰਨਾ ਵੀ ਨਹੀਂ ਪਤਾ ਲੱਗ ਰਿਹਾ ਕਿ ਨੰਬਰ ਪਲੇਟ ਕਾਦੀ
ਲਗਭਗ ਛੇ ਮਹੀਨੇ ਹੋ ਗਏ ਕਹਿੰਦੇ।
ਉਹਨੂੰ ਵੇਖੋ ਜੀ, ਡਰਾਈਵਰ ਨੂੰ ਪੁੱਛਿਆ ਗਿਆ ਕਿ ਤੈਨੂੰ ਪਹਿਲਾਂ ਤਾਂ ਉਹਨੂੰ ਇਹ ਪੁੱਛਿਆ ਵਰਦੀ ਪਾਈ ਤੂੰ?
ਲੱਗੀ ਪਿੱਛੇ ਜੀ ਅੱਗੇ? ਹੂੰ
ਕਹਿੰਦਾ ਮੈਨੂੰ ਵਰਦੀ ਮਿਲੀ ਨਹੀਂ, ਮੈਨੂੰ ਮਾਲਕ ਨੇ ਵਰਦੀ ਲੈ ਕੇ ਦੇਣੀ, ਮੈਨੂੰ ਨਹੀਂ ਮਿਲੀ।
ਹੂੰ
ਠੀਕ ਹੈ, ਆ ਜਿਹੜਾ ਜਿਹੜਾ ਨਹਿਰੂ ਗਾਰਡਨ ਸਕੂਲ ਆ, ਠੀਕ ਹੈ ਜੀ।
ਸਕੂਲ ਕਿਹੜਾ ਹੈ? ਹੂੰ।
ਫੇਰ ਉਹਨੂੰ ਪੁੱਛਿਆ ਵੀ ਤੂੰ ਨੰਬਰ ਪਲੇਟ ਕਿਉਂ ਨਹੀਂ ਲਾਈ?
ਕਹਿੰਦਾ ਜੀ ਨੰਬਰ ਪਲੇਟ ਇਹਦੀ ਆਈ ਨਹੀਂ, ਇਹ ਗੱਡੀ ਨਵੀਂ ਹੈ। ਜਦੋਂ ਇਹਦੀ ਫਿਰ ਮੈਂ ਡੂੰਘਾਈ ਨਾਲ ਚੈੱਕ ਕੀਤਾ ਤੇ ਫਿਰ ਆਹ
ਦਾ ਜੀ ਨੰਬਰ ਹੈ?
ਨਹੀਂ, ਇਹਦਾ ਸਹੀ ਨੰਬਰ ਉਹਨੇ ਹੁਣ ਭੇਜਿਆ ਮੇਰੇ ਕੋਲ।
ਹੂੰ
ਆਰਸੀ ਜਿਹੜੀ ਉਹਦੇ ਕੋਲ ਜਮਾ ਵਾ, ਉਹ ਅਸੀਂ ਚੈੱਕ ਕੀਤਾ ਵਾ, ਉਹਦੇ ਵਿੱਚੋਂ ਆਇਆ ਨੰਬਰ।
ਨਹੀਂ, ਗੱਲ ਗੱਲ
ਪਰ ਇਹ ਗਲਤ ਆ ਜਿਹੜਾ ਬੱਸ ਤੇ ਨੰਬਰ ਲਾਇਆ।
ਇਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਗਲਤ ਨੰਬਰ ਹੈ?
ਇਹ ਸਾਡੇ ਕੋਲ ਮਸ਼ੀਨ ਆ ਜਿਹੜੀ, ਉਹਦੇ ਵਿੱਚ ਪਾਈ ਦਾ ਸਾਰਾ ਡਾਟਾ ਆ ਜਾਂਦਾ।
ਅੱਛਾ ਜੀ। ਅੱਛਾ ਜੀ।
ਇੱਕ ਬੱਚੇ, ਇੱਕ ਮਿੰਟ ਮਾੜਾ ਜਿਹਾ ਮੈਂ ਬੱਚਿਆਂ ਦੀ ਗਿਣਤੀ ਕਰ ਲੈਂਦਾ।
ਬੱਚੇ ਵੀ ਓਵਰਲੋਡ ਭਰੇ ਪਏ ਆ।
ਆਠ ਬੱਚੇ ਦੇ ਅੰਦਰ ਬੈਠੇ ਆ ਤੇ ਜੇ ਆ ਬਾਹਰ ਜਿਹੜੇ ਵੇਖੋ।
ਕਿਉਂਕਿ ਇੰਨੀ ਗਰਮੀ ਹੈ, ਗਰਮੀ ਓਵਰਲੋਡ ਜਿਹੜੀ ਬੱਸ ਭਰੀ ਵੀ ਬੱਚਿਆਂ ਦੇ।
ਜਿਹੜੀ ਕੰਪਨੀ ਦੀ ਬੱਸ ਹੈਗੀ ਹੈ ਸਰ, ਜਿਹੜੀ ਬੱਸ ਬੱਸ ਹੈਗੀ ਹੈ
ਕਿੰਨੇ?
ਇਕਿਆਸੀ ਬੱਚੇ ਭਾਏ ਤਾਂ
ਤੇ ਕਿੰਨੇ ਬੱਚੇ ਦੀ ਜਗ੍ਹਾ ਜੀ?
ਇਕਾਸੀ ਬੱਚੇ ਭਾਏ ਆ।